ਹਣ ਹਿਤੇਸ਼ੀ টিআরপি ਨਹੀਂ ਭਰੋ ਸਾਬ ਦਾ ਇਹ ਬਾਹਰ ਨਿਕਲ ਗਿਆ ਜੀਰੇ ਸਾਥ ਕੋਈ ਨਾ ਤੇ ਮੈਂ ਕੰਮ ਤੇ ਚੱਲਿਆ ਮੈਨੂੰ ਬੰਦੇ ਕਹਿੰਨੇ ਆਵਾਜ਼ ਮਾਰੀ ਜਾਂਦੇ ਤੇਰਾ ਪੋਤਾ ਕਿੱਥੇ ਮੈਂ ਆਇਆ ਠਿਕਣਾ ਪੰਦਤ ਕਾ ਆ ਗਿਆ ਸਾਰਾ ਕੁੱਤਿਆਂ ਨੇ ਖਾ ਰਿਆ ਆਈ ਉਹ ਉਹ ਮੈਨੂੰ ਬਾਹਰ ਕੇ ਸਕੂਟਰ ਤੇ ਲੈ ਗਿਆ ਉੱਥੇ ਜਾ ਕੇ ਵੇਖਿਆ ਤੇ ਗਾੜੀਓਂ ਪੰਡਤ ਬੰਨ ਕੇ ਲਈ ਆਉਂਦੇ ਅਹੀਂ ਜਾ ਕੋਥੇ ਮਿਲ ਤੇ ਜਾਗੇ ਤਿੰਨ ਚਾਰ ਕੁੱਤੇ ਨਿਕਲੇ ਝੋਨੇ ਦੇ ਵਿੱਚੋਂ ਲੀੜਾ ਕਪੜਾ ਸਾਵੇ ਦਾ ਪਾੜ ਪੂਰ ਸਾਰਾ ਘਰ ਦਾ ਲੀੜਾ ਲੀੜਾ ਬਸ ਇੱਥੇ ਅਹੀਂ ਘਰ ਆਇਆ ਤੇ ਕਰੋ ਜੋ ਕਿ ਲੋਕੀ ਲੈ ਆਈਏ ਇੱਕ ਡੀਪ ਆ ਗਿਆ ਮੈਂ ਆ ਗਿਆ ਕੋਈ ਸ਼ੈ ਕਰੀ ਸ਼ੈ ਕਰੀ ਪੰਜ ਕਰੀਆਂ ਕਰੀ ਠੀਕ ਇੱਥੇ ਤੇ ਜੇ ਥਾਂ ਲੈ ਕੇ ਦੱਸ ਕਰਾਇਆ ਹਾਂਜੀ ਬਲੋ ਜੀ ਤੱਕ ਕਾ ਦੇ ਨਾਲ ਭਾਈ ਬਹੁ ਮਾਰੇ ਰਹੇ ਆ ਮੁਰ ਤੋਂ ਮਾਰੇ ਰਹੇ ਆ ਹਾਂਜੀ ਜੋਤੀਆਂ ਬੋਟਰ ਉੱਠੇ ਕੰਮ ਕਰਨ ਵਾਲੇ ਹੋਏ ਉਹ ਮੁੱਕ ਗਏ ਆ ਉਹ ਮੁੱਕਿਆ ਤੋਂ ਬਾਅਦ ਮੇਰਾ ਵੀ ਤੀਜੀ ਆਲ ਮੈਨੂੰ ਟੀਵੀ ਹੋ ਗਈ ਆ ਤੇ ਮੈਂ ਵੀ ਮੰਜੀ ਦੇ ਰਾਣਾ ਤਨੂ ਪਤਾ ਜੀ ਬੰਮੀ ਹੁਣ ਕਿੰਨਾ ਕੰਮ ਕਰਨਾ ਹੈ ਉਹ ਤੀਜੀ ਆਲ ਹੋ ਗਈ ਤਾਂ ਹੁਣ ਫੇਰ ਮੇਰਾ ਜਿੱਦਾਂ ਦਾ ਆ ਇਹ ਹਮ ਇਹਨੂੰ ਲੈਂਦਾ ਉਹਦੋਂ ਦਾ ਫੇਰ ਮੈਂ ਇੱਥੇ ਟਾਈਫਲ ਬੁਖਾਰ ਹੋ ਗਿਆ ਮੈਨੂੰ ਇਹ ਵੀ ਹੁਣ ਮੇਰਾ ਮੰਗਣ ਦੇ ਆਲੇ 12 13000 ਦਾ 13000 ਖਰਚਾ ਹੀ થਿਆਗਾ ਇਹ ਮੇਰਾ ਪੋਤਾ ਵਾ ਤੇ ਇਹਦੀ ਜਦੋਂ ਮਾਂ ਸੜ ਕੇ ਚਲ ਗਈ ਹੈ ਤੇ ਨਾ ਤਿੰਨਾਂ ਦਿਨਾਂ ਦਾ ਸਹਮਣਾ ਮੈਂ ਪਾਲਣ ਦੇ ਮੋੜੋਂ ਨਹੀਂ ਚੁੱਕਿਆ ਨਹੀਂ ਇਹਨੂੰ ਤੇ ਸਾਲਕ ਦਾ ਜਦੋਂ ਸੜ ਕੇ ਚਲ ਗਈ ਆ ਤੇ ਸਾਲ ਦੇ ਵਿੱਚ 4 ਸਾਲ ਹੋ ਗਏ ਮੇਰੇ ਪੁੱਤ ਪੂਰੇ ਹੋਏ ਨੇ ਉਦੋਂ ਦਾ ਸਮਝਣਾ ਮੈਂ ਹੀ ਪਾਲਣ ਡਈ ਐ ਇਹ 7 ਸਾਲ ਹੋ ਗਏ ਆ ਇਹ ਕੀ ਘਟਨਾ ਕੀ ਵਾਪਰੀ ਕਿਦਾਂ ਆ ਇਹ ਵਾਪਰੀ ਆ ਭੀ ਇਹਨਾਂ ਨੂੰ ਕੁੱਤੇ ਖਾ ਗਏ ਆ ਬਾਹਰ ਗਿਆ ਹੀ ਮੁੜਿਆ ਨਿਆਣਿਆਂ ਨਾਲ ਫਿਰਨਾ ਉਹ ਪੱਜਾਏ ਆ ਇੱਕ ਤੇ ਚੋਨੇ ਚ ਬੈ ਗਿਆ ਨੇ ਵੇਖੇ ਇਹਨੂੰ ਠੇਡਾ ਲੱਗ ਗਿਆ ਪੈਣਾ ਉੱਥੇ ਕੁੱਤੇ ਬੈਠੇ ਕੁੱਤਿਆਂ ਨੇ ਇਹਨੂੰ ਫੜ ਲਿਆ ਹਾਂਜੀ ਤੇ ਕਿੰਨਾ ਖੋਇਆ ਹੋਇਆ ਉਹ ਬਹੁਤ ਜ਼ਖਮੀ ਹੋਇਆ ਵਾ ਸਿਰੇ ਦੇ 100 ਟੰਕਾ ਸਿਰ 'ਚ ਤੇ ਤਾਂ ਅਜੇ ਪਤਾ ਨਹੀਂਗਾ ਕਿੰਨਾ ਕੰਕਾਂ ਵਾਲੇ ਦੇ ਉਹਨਾਂ ਦੇਖਣ ਵਾਲਿਆਂ ਨੇ ਕੀ ਦੱਸਿਆ ਜਾਂ ਡਾਕਟਰ ਦੇਖਣ ਵਾਲਾ ਡਾਕਟਰ ਉਹਨਾਂ ਨੇ ਦੱਸਿਆ ਹੀ ਪੀਣ ਨੂੰ ਨਾ ਹੀ ਖੜਨ ਦੀ ਕੋਈ ਕੰਮ ਨਹੀਂ ਆ ਏਦਾਂ ਮੁੱਦਾ ਪਿਆ ਹੀ ਕਹਿੰਦੇ ਪੂਰਾ ਹੋ ਗਿਆ ਵਾ ਤੇ ਇੱਕ ਹਾਰਡਮਿੰਡ ਦਾ ਡਾਕਟਰ ਆ ਉਹਨੇ ਜਿਹੜੇ ਮੂੰਹ 'ਚ ਪਾਣੀ ਪਾਇਆ ਉਹ ਕਹਿੰਦਾ ਨਹੀਂ ਇਹ ਅਜੇ ਤਾਂ ਸਰੀਰ ਵੀ ਗਰਮ ਹੈ ਹੱਥ ਵੀ ਹਿਲਾਉਂਦੇ ਆ ਤੈਨੂੰ ਝੁੱਕ ਕੇ ਲਾਜੋ ਫੇ ਬਟਾਲੇ ਖੜਿਆ ਉੱਥੋਂ ਵੀ ਜਵਾਬ ਹੋ ਗਿਆ ਫੇ ਅਡੇ ਉਰੇ ਪੰਜ ਗਰਾਂ ਹੀ ਲਾਂਦਾ ਉੱਥੇ ਵੀ ਜਵਾਬ ਹੋ ਗਿਆ ਫੇ ਇੱਥੇ ਲਾਂਦਾ ਫੇ ਇਥੋਂ ਇਹਨਾਂ ਨੇ ਇਲਾਜ ਸ਼ੁਰੂ ਕਰਤਾ ਮੇਰੇ ਪੁੱਤ ਦਾ ਕਿੰਨਾ ਖਰਚਾ ਹੁੰਦਾ 60 65 70 ਹਜ਼ਾਰ ਪਈ ਕਿੰਨਾ ਖਰਚਿਆ 70000 ਰੁਪਏ ਲੱਗ ਗਏ ਮੇਰਾ ਉਦੋਂ ਅਜੇ ਪਤਾ ਨਹੀਂ ਅਜੇ ਤਿੰਗੇ ਸੁੱਟੀ ਦਿੰਦੇ ਨੇ ਤੇ ਮੈਂ ਅੱਜ ਵੀ ਸੁੱਟੀ ਮੰਗਣ ਦੀ ਮੈਂ ਕਿਵੇਂ ਆਪਣੇ ਘਰੇ ਜਾ ਕੇ ਕਿਤੇ ਕਿਹਦਾ ਕੰਮ-ਕੁਮ ਕਰੂੰਗੀ ਇਹਨਾਂ ਦੀ ਰੋਟੀ ਪਾਣੀ ਬਹੁਤ ਮਾਰਦਾ ਸਾਡੇ ਆਪਣੇ ਕਿੰਨੇ ਬੱਚੇ ਸੀ ਮੇਰੇ ਆਪਣੇ 3 ਸੀ ਤਿੰਨਾਂ ਦੀ ਡੈਥ ਹੋ ਗਈ ਘਰ ਦਾ ਕਿਦਾਂ ਖਰਚਿਆ ਜਾਂਦਾ ਘਰ ਦਾ ਬਹੁਤ ਮਾਰਦਾ ਖਰਚਾ ਕਿਵੇਂ ਹੋਦਾ ਖਰਚਾ ਇਦਾਂ ਹੀ ਆ ਮੈਂ ਆਪ ਆਪਣੇ ਰੋਟੀ ਪਾਣੀ ਆਪਣੇ ਘਰਾਂ ਦੇ ਵਿੱਚ ਕੰਮ-ਕੁਮ ਕਰਕੇ ਆਪਣਾ ਤੇ ਕੀ ਆਪਣਾ ਰੋਟੀ ਪਾਣੀ ਚਲਾਉਣੀ ਹੈ ਕੀ ਕਹਿਣਾ ਚਾਹੁੰਦੇ ਹੋ ਤੁਮ ਮੈਂ ਬਸ ਇਹੋ ਚਾਹੁੰਦੀ ਆ ਕਿ ਚਲੋ ਜੋ ਮੇਰੀ ਮਾੜੀ ਮੋਟੀ ਮਾਇਸ ਤੋਂ ਨਹੀਂ ਮੇਰੇ ਬੱਚਿਆਂ ਨੇ ਮੇਰੇ ਬੱਚੇ ਪਾਲ ਜੇ ਮੇਰਾ ਦੁਨੀਆ ਤੇ ਨਾਮ ਰਹਿ ਜਾਊਗਾ